ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਕਰਮਾਂ ਵਾਲੀ ਧਰਤੀ ਦਾ ਨੋਟ ਕਰ ਲਿਓ। ਸੁਰ ਸਿੰਘ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕਰਮਾਂ ਵਾਲੀ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ, ਤੇ ਇਸ ਨਗਰ ਦੇ ਵਿੱਚੋਂ ਤੁਹਾਨੂੰ ਗੁਰਲਾਲ ਵੀਰ ਦੇ ਘਰੋਂ ਦੋ ਵਿਕਰੀ ਵਾਲੀਆਂ ਝੋਟੀਆਂ ਮੱਝਾਂ ਵਿਖਾਉਣ ਲੱਗੇ ਆ ਸੱਜਣੋ। ਦੋਨੇ ਹੀ ਮੰਨ ਲਓ ਵੀ ਵੀਰ ਦੇ ਦੱਸਣ ਮੁਤਾਬਕ ਹਫਤਾ 10-10 ਦਿਨ ਦੀਆਂ ਕੱਚੀਆਂ ਤੇ ਬਾਕੀ ਸਾਫ ਸੁਥਰੀਆਂ, ਗਰੰਟੀ ਵਾਲਾ ਕੰਮ ਆ। ਕੋਈ ਐ ਨਹੀਂ ਵੀਰ ਕਹਿੰਦਾ ਵੀ ਆਪਾਂ ਪਹਿਲਾਂ ਵੀ ਮਾਲ ਲਿਆ ਕੇ ਕਾਫੀ ਸੇਲ ਕਰਦੇ ਆ, ਆਪਣਾ ਮੇਲ ਚਲੋ ਪਹਿਲੀ ਵਾਰੀ ਹੋਇਆ। ਇੱਕ ਤੁਹਾਨੂੰ ਬੂਰੀ ਵਿਖਾਉਣੀ ਆ ਚੰਗੇ ਦੁੱਧ ਵਾਲੀ ਮੈਂਹ ਤੇ ਇੱਕ ਨੀਲੀ ਰਾਵੀ ਚ ਪੈਂਦੀ ਝੋਟੀ, ਇਹ ਵੀ ਚੰਗੀ। ਆਜੋ ਡਿਟੇਲ ਲੈਨੇ ਭਰਾ ਤੋਂ, ਜੁੜਿਓ ਐਂਡ ਤੱਕ ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਗੁਰਲਾਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਤੂੰ ਸੁਣਾ?
ਬੜੀ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ?
ਬੜੀਆਂ ਮਿਹਰਾਂ ਜੀ ਬਾਪੂ ਦੀਪ ਸਿੰਘ ਦੀਆਂ ਤੇ।
ਸ਼ੁਕਰ ਆ ਦਾਤੇ ਦਾ, ਮਾਲਕ ਕਿਰਪਾ ਹੀ ਰੱਖੇ ਹਨਾ।
ਹਾਂਜੀ ਹਾਂਜੀ, ਬੜੀ ਜੀ ਬੜੀ, ਮਹਾਰਾਜ ਸਾਰਿਆਂ ਤੇ ਤੰਦਰੁਸਤੀ ਬਖਸ਼ੇ ਵਾਹਿਗੁਰੂ ਜੀ।
ਤੇ ਆਪਣਾ ਮੇਰਾ ਭਰਾ ਐਡਰੈਸ ਦੱਸੀਏ।
ਵੀਰ ਜੀ, ਪਿੰਡ ਆਪਣਾ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ। ਨਾਮ ਮੇਰਾ ਸਰਦਾਰ ਗੁਰਲਾਲ ਸਿੰਘ। ਮੋਬਾਈਲ ਨੰਬਰ ਹੈਗਾ 8217282497। ਹਾਂਜੀ, 8217282497।
ਇੱਕ ਵਾਰੀ ਮੋਬਾਈਲ ਨੰਬਰ ਹੋਰ ਦੱਸੀਏ। ਹਾਂਜੀ। ਤੇ ਵਪਾਰ ਦਾ ਕੰਮ ਕਰਦੇ ਆ ਹਨਾ, ਵੀ ਐਵੇਂ ਕਹਿ ਦਈਏ ਘਰ ਦੀਆਂ ਸਵਾਦ ਵਾਲੀ ਗੱਲ ਨਹੀਂ।
ਵਪਾਰ ਲੈਣ ਵਾ ਵੀਰ ਜੀ। ਹਾਂਜੀ, ਨਹੀਂ ਨਹੀਂ ਵੀਰ ਜੀ, ਲਿਆਂਦਾ ਮਾਲ ਮਹਾਰਾਜ ਦੀ ਮਿਹਰ ਨਾਲ। ਕੱਲ ਵੀ ਤਿੰਨ ਚਾਰ ਪਸ਼ੂ ਹੈਗੇ, ਕੱਲ ਵੀ ਸੇਲ ਹੋ ਗਏ।
ਤੇ ਇੱਕ ਮੈਂ ਹੁਣ ਆ ਵੀ ਸੇਲ ਕੀਤੀ ਆ, ਨਹੀਂ ਤਾਂ ਇਹਦੀ ਵੀਡੀਓ ਵਿੱਚ ਵਿਖਾਉਣੀ ਸੀ।
ਹਾਂਜੀ, ਇਹ ਸੇਲ ਹੋ ਗਈ ਆ, ਬੰਦਿਆਂ ਸਵੇਰੇ ਖੜਨੀ ਆ ਜੀ। ਹਾਂ, ਵਿਖਾਉਣੀ ਸੀ, ਚਲੋ ਹੁਣ ਜਿਹੜਾ ਵੇਖ ਗਿਆ ਮਾਲ ਉਹ ਨਹੀਂ ਆਪਾਂ ਜੀ।
ਹਾਂ ਨਹੀਂ, ਧੰਨਵਾਦ।
ਹਾਂਜੀ,
ਤੇ ਇਹ ਆਪਣੀ ਜਿਹੜੀ ਮੈਂਹ ਆ, ਸੂਆ ਕਿਹੜਾ ਗੁਰਲਾਲ ਵੀਰੇ?
ਇਹ ਵੀਰ ਜੀ ਦੂਜਾ ਸੂਆ ਸੂਣੀ ਜੀ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀ ਦੂਜਾ ਸੂਗੀ।
ਹਾਂਜੀ, ਦੂਜਾ ਸੂਆ। ਪਹਿਲੇ ਸੂਏ 10 ਕਿਲੋ ਝੋਟੀ ਨੇ ਦੁੱਧ ਕੱਢਿਆ ਵਾ ਤੇ ਭਾਰ ਪਿੱਛੇ ਦੀ ਥਣਾਂ ਦੀ ਝੋਟੀ ਦੀ ਫੁੱਲ ਗਰੰਟੀ ਹੋਊਗੀ ਜੀ।
ਠੀਕ ਆ, ਓਕੇ।
ਹਾਂਜੀ, ਬਾਕੀ ਠੰਡੀ ਸੀਲ ਸਲੱਗ ਵਾ, ਕੋਈ ਉਹੋ ਜੀ।
ਪਹਿਲ ਠੰਡੀ ਬੜੀ ਆ ਹਨਾ, ਪੂਛ ਝੱਕਦੀ ਆ।
ਹਾਂਜੀ, ਸੀਲ ਸਲੱਗ ਵਾ ਝੋਟੀ। ਹਾਂਜੀ
ਸੂਆ ਦੂਜਾ ਸੂੰਦੀ ਆ, ਪਹਿਲੇ ਸੂਏ 10 ਕਿਲੋ ਦੁੱਧ ਦਿੱਤਾ ਤੇ ਥਣਾਂ ਦੀ ਤੇ ਭਾਰ ਦੀ ਗਰੰਟੀ ਆ।
ਹਾਂਜੀ ਵੀਰ ਜੀ, ਕੋਈ ਭੈਣ ਭਰਾ ਆਪਣੇ ਨਾਲ ਸੌਦਾ ਕਰੇ, ਆਪਾਂ ਨੂੰ ਸਾਈ ਬਿਆਨਾ ਪੱਕਾ ਪਾਵੇ, ਇਸ ਤਰ੍ਹਾਂ ਹੀ ਮੈਂਹ ਲੱਦ ਕੇ ਲੈ ਜਾਂਗੇ, ਅਗਲੇ ਦੇ ਘਰ ਜਾ ਕੇ ਲਾਹ ਕੇ ਤਸੱਲੀ ਨਾਲ ਤਪਾ ਕੇ ਤੇ ਫੇਰ ਪੈਸੇ ਲਿਆਵਾਂਗੇ।
ਓਕੇ। ਹਾਂ ਵੀ ਅਗਲਾ ਆਪਦੇ ਘਰੇ।
ਆਪਾਂ ਇਹ ਨਹੀਂ ਆਂਦੇ ਵੀ ਆਪਣੇ ਖਾਤੇ 'ਚ ਕੋਈ ਛੇਤੀ ਛੇਤੀ ਪੈਸੇ ਪਾ ਦੇ, ਕਿਉਂਕਿ ਆਪਾਂ ਰੋਜ਼ ਮਾਲ ਲਾਹ ਕੇ ਆਉਣੇ ਆ, ਕਿਉਂਕਿ ਗਰੰਟੀ ਵਾਲਾ ਮਾਲ ਵਾ, ਕੋਈ ਉਹੋ ਜਿਹਾ ਕੰਮ ਨਹੀਂ ਆ।
ਠੀਕ ਆ, ਅਗਲਾ ਥਣ ਟਿੱਪ ਕੇ ਤੇ ਫੇਰ ਪੈਸੇ ਦੇ।
ਵੀਰ ਜੀ, ਤਸੱਲੀ ਨਾਲ ਤਿੱਪ ਕੇ, ਜਿੰਨੇ ਚਿਰ ਨੂੰ ਚਾਹ ਪਾਣੀ ਪੀਣਾ ਓਨੇ ਚਿਰ ਨੂੰ ਬਹਿ ਕੇ ਵੀ ਉੱਠ ਵੀ ਤੇ ਫੇਰ ਪੈਸੇ ਦੇਣ ਆਪਾਂ ਨੂੰ, ਭਾਰ ਪਿੱਛੇ ਦੀ ਫੁੱਲ ਗਰੰਟੀ ਜੀ।
ਹਾਂ ਨਹੀਂ ਨਹੀਂ, ਠੀਕ ਆ, ਧੰਨਵਾਦ ਵੀਰੇ।
ਹਾਂਜੀ ਜੀ ਜੀ
ਤੇ ਬਾਕੀ ਹੁਣ ਇਹ ਦੁਗਾਂ ਦਾ ਫਿਰ ਹਨਾ
ਹਾਂਜੀ, ਚਲੋ ਉਹ ਤੇ ਗਾਂਹ ਪਰਮੇਸ਼ਰ ਦੇ ਰੰਗ ਆ ਜੀ।
ਉਹਦੇ ਰੰਗ ਆ। ਤੇ ਤੋਰ ਕਰਾ ਦਈਏ ਚੈੱਕ ਮੇਰਾ ਭਰਾ ਇਹਦੀ।
ਹਾਂਜੀ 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 ਵੀਰ ਜੀ।
ਸੱਜਣੋ ਲੈ ਕਰੋ ਤੋਰ ਚੈੱਕ, ਵੇਖੋ ਝੋਟੀ। ਤੇ ਬਾਕੀ ਰੇਟ ਵੀਰ ਦੇ ਆ ਜੋ ਕਰਾਵਾਂਗੇ ਜਿਹੜੇ ਤੁਹਾਡੇ ਲੈਣ ਵਾਲੇ, ਪੜਕ ਪੜਕ ਜਿਹੜੀਆਂ ਮਈਆਂ ਖਰੀਦ ਲਓ ਤੁਸੀਂ। ਵੇਖੋ ਕੱਦ ਕਾਠ ਵੇਲ ਝੋਟੀ ਦਾ ਚੈੱਕ ਕਰ ਲਓ, ਥਣ ਬਹੁਤ ਚੰਗਾ ਲੱਗਾ ਹੋਇਆ ਚਵਾਈ ਵਾਲਾ। ਤੇ ਸ਼ਾਹ ਗਰਲਾਲ, ਇਹ ਟਿੱਪਣ ਟੁੱਪਣ ਪੋਲੀ ਆਈ ਨਾ?
ਵੀਰ ਜੀ, ਇੱਕ ਨੰਬਰ ਪੋਲੀ ਰੂੰ ਵਰਗੀ ਆ। ਕੋਈ ਮੈਂ ਇਹਦੋਂ ਵੱਡੀ ਤੇ ਗਰੰਟੀ ਕੋਈ ਨਹੀਂ ਵੀ ਅਗਲੇ ਦੇ ਘਰ ਲੱਦ ਕੇ ਲੈ ਜਾਈਏ, ਅਗਲਾ ਤਸੱਲੀ ਨਾਲ ਤਿੱਪ ਕੇ ਫੇਰ ਪੈਸੇ ਦੇਵੇ, ਗੱਲ ਹੀ ਕੋਈ ਨਹੀਂ ਜੀ।
ਠੀਕ ਆ। ਹਾਂ, ਸਵਾਦ ਵਾਲੀ ਗੱਲ ਹੈ ਨਾ।
ਹਾਂਜੀ ਜੀ ਜੀ
ਠੀਕ ਆ, ਆਪਾਂ ਪੈਸੇ ਲਾਏ ਆ ਯਾਰ, ਤਸੱਲੀ ਕਰਕੇ ਲਈਆਂ।
ਵੀਰ ਜੀ, ਜੇ ਮਾਲ ਚੰਗਾ ਤੇ ਫੇਰ ਹੀ ਗਰੰਟੀ ਦਿੱਤੀ ਜਾਂਦੀ, ਨਹੀਂ ਤੇ ਮਾੜੇ ਮਾਲ ਦੀ ਗਰੰਟੀ ਨਹੀਂ ਦਿੱਤੀ ਜਾਂਦੀ ਜੀ।
ਨਹੀਂ ਦਿੱਤੀ ਜਾਂਦੀ।
ਹਾਂਜੀ ਹਾਂਜੀ।
ਤੇ ਸਾਹਿਬ ਇਹਦਾ ਰੇਟ ਕੀ ਕਰੀਏ?
ਰੇਟ ਵੀਰ ਜੀ ਚਲੋ ਬਾਜ਼ਾਰ ਦੇ ਹਿਸਾਬ ਨਾਲ ਬਾਹਰ ਜਿਹੜਾ ਕੰਮ ਚੱਲਣ ਡਿਆ, ਮੈਂ ਤਾਂ ਨਾ ਪੂਰੇ ਲੱਖ ਦੀ ਦੇ ਦਈਏ ਜੀ।
ਕਰ ਦਈਏ ਪਿਆਰ ਮੁਹੱਬਤ ਥੋੜਾ ਬਹੁਤਾ।
ਵੇਖ ਲਓ ਸੰਧੂ ਸਾਹਿਬ, ਪਹਿਲੀ ਵਾਰੀ ਆਏ ਜੇ, ਚਲੋ ਇਹਨਾਂ ਵੀ ਦੇਣੀ 10 ਲੈਂਦੀ ਆ ਜਿਹੜੀ ਮੈਂ ਲੈਂਦੀ ਆ, ਬਾਕੀ ਮੈਂ ਦੁੱਧ ਵਾਲੀ ਆ ਜੀ, ਠੰਡੀ ਸੀਲ ਸਲੱਗ ਵਾ।
ਹਾਂ, ਤੇ ਬਾਕੀ ਓਕੇ। ਹਾਂ, ਜੇ ਬੰਦਾ ਸਾਂਭਣ ਵਾਲਾ ਹੋਇਆ 11-12 ਕਿਲੋ ਦੁੱਧ ਦੇ ਦੂ, ਹਨਾ?
ਹਾਂ, ਕਰ ਜੂਗੀ ਜੀ, ਕਰ ਜੂਗੀ ਜੀ ਜੀ।
ਨਹੀਂ, ਵਾਕਈ ਓਕੇ ਰਿਪੋਰਟ ਆ।
ਹਾਂਜੀ
ਤੇ ਬਾਕੀ ਮੰਨ ਲਾ ਵੀ ਆ ਵੀ ਨੀਲੀ ਦੇ ਪੱਖ 'ਚ ਹੀ ਗਈ।
ਹਾਂਜੀ, ਨੀਲੀ ਦਾ ਪੱਖ ਰੱਖਦੀ ਆ, ਬੋਲੀ ਬਿੱਲੀ ਮੈਂ ਆ। ਹਾਂਜੀ ਹਾਂਜੀ, ਨਾਲੇ ਠੰਡੀ ਆ, ਸੀਲ ਸਲੱਗ ਵਾ, ਕੋਈ ਉਹ ਨਹੀਂ, ਜਿਹੜਾ ਮਰਜ਼ੀ ਭੈਣ ਭਰਾ ਇਹਨੂੰ ਫੜੀ ਫਿਰੇ।
ਹਾਂ, ਇਹ ਕਰਮ ਵਾਲੀਆਂ ਦੁੱਧ ਨੂੰ ਖਰੀਆਂ, ਸੀਲ ਸਲਾਗਾ। ਤੇ ਬਾਕੀ ਥਣ ਬੜਾ ਕੰਮ ਦਾ ਸ਼ਾ।
ਹਾਂਜੀ ਹਾਂਜੀ, ਨੋਕ ਵਾਲਾ ਥਣ ਲੱਗਾ ਵਾ, ਬਹੁਤ ਜ਼ਿਆਦੀ ਤਿੱਪਣ ਵਾ ਮੈਂ।
ਹਾਂ, ਠੀਕ ਆ।
ਹਾਂਜੀ
ਤੇ ਲੱਖ ਚੋਂ ਕਿੱਥੇ ਜੇ ਗੇਮ ਖੜਾ ਦਈਏ?
ਵੀਰ ਜੀ, ਤੁਸੀਂ ਪਹਿਲੀ ਵਾਰੀ ਆਏ ਜੇ, ਸਿਰਫ ਅੱਜ ਨਾ ਉੜਦੀਆਂ ਜਾਣ ਵਾਲੇ ਕੰਮ ਕਰਨੇ ਆ, ਲਾਸਟ ਹੀ ਆਪਾਂ 95,000 ਦੀ ਝੋਟੀ ਦੇ ਦਾਂਗੇ, ਕਿਉਂਕਿ ਇਹ ਇਹਨਾਂ ਨਾਲ ਤੋਕੜਾਂ ਦਾ ਵੀ ਭਾਅ ਲੋਕ 60 60 70 70 ਕਰੀ ਜਾਂਦੇ, ਤਾਜੀ ਮੈਂ ਸੁਣੀ ਆ।
ਓਕੇ। ਨਹੀਂ, ਸਵਾਦ ਵਾਲੀ ਗੱਲ ਨਹੀਂ। ਆਹੋ, ਇਹਦਾ ਇੱਕ 10 ਕਰਕੇ ਇੱਕ 15 ਮੁੱਲ ਕਰਕੇ ਵੀ ਆਪਾਂ ਲੱਖ ਤੇ ਆਉਂਦੇ, ਫਾਇਦਾ ਕੋਈ ਨਹੀਂ।
ਹਾਂ, ਫਾਇਦਾ ਕੋਈ ਨਹੀਂ ਵੀਰ ਜੀ।
ਤੇ 95,000 ਦੀ।
ਹਾਂਜੀ, 95 ਦੀ ਲਾਸਟ ਦੇ ਦਾਂਗੇ ਜੀ, ਉਹ ਚੋਂ ਵੀ ਮਾਨਤਾਨ ਭੈਣ ਭਰਾ ਫੋਨ ਕਰਨਗੇ ਤੇ ਕਰਾਂਗੇ ਜ਼ਰੂਰ।
ਨਹੀਂ, ਠੀਕ।
ਆ ਗੱਲ ਹੀ ਕੋਈ ਨਹੀਂ ਜੀ।
ਧੰਨਵਾਦ ਯਾਰ ਵੀਰੇ ਤੇਰਾ, ਧੰਨਵਾਦ ਵੀ ਜਾਇਜ਼ ਕਮਾਈ ਨਹੀਂ ਦੇਣੀਆਂ।
ਹਾਂਜੀ, ਜੈ ਜੀ ਜੀ ਜੈ ਜੀ।
ਲਓ ਵੀ ਸੱਜਣੋ, 95,000 ਚੋਂ ਵੀ ਪਿਆਰ ਮੁਹੱਬਤ ਤੁਹਾਡਾ, ਤੁਸੀਂ ਕਿੰਨਾ ਕਰਾ ਲਓਗੇ? ਵੇਖੋ, ਓਕੇ ਰਿਪੋਰਟ ਝੋਟੀ, ਨਵਾਂ ਹਾਣ। ਤੇ ਬਾਕੀ ਹੁਣ ਤੁਸੀਂ ਆਪ ਵੀ ਕਮੈਂਟ ਕਰਕੇ ਦੱਸਿਓ ਵੀ ਯਾਰ ਰੇਟ ਵੀਰ ਨੇ ਜਾਇਜ਼ ਕੀਤਾ। ਤੇ ਆ ਆ ਗਈ ਬੂਰੀ ਤਿਲਾਂ ਵਾਲੀ ਭਰਾ ਕਹਿੰਦਾ।
ਹਾਂਜੀ,
ਤੇ ਗਰਲਾਲ ਵੀਰੇ ਇਹਦਾ ਸੂਆ?
ਇਹ ਵੀਰ ਜੀ ਤੀਜਾ ਸੂਆ ਸੂਣੀ ਜੇ।
ਓਕੇ,
ਹਾਂਜੀ, ਇਹ ਵੀ ਮੈਂ ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ ਹੋਊਗੀ, ਕੋਈ ਭੈਣ ਭਰਾ ਆਪਣੇ ਨਾਲ ਸੌਦਾ ਕਰੇ ਇਸ ਤਰ੍ਹਾਂ ਹੀ ਮੰਗਾ ਲੇ, ਰੂੰ ਵਰਗੀ ਪੋਲੀ, ਅਗਲਾ ਤਿੱਪ ਕੇ ਪੈਸੇ ਆਪਾਂ ਨੂੰ ਫੇਰ ਦੇਵੇ, ਕੋਈ ਗੱਲ ਨਹੀਂ ਵੀਰ ਜੀ, ਕਿਉਂਕਿ ਇੰਨੀ ਗਰੰਟੀ ਅਜੇ ਤੱਕ ਤੁਸੀਂ ਵੀਡੀਓ ਪਾਉਂਦੇ ਜੇ, ਇੰਨਾ ਕੰਮ ਕੋਈ ਵੀ ਨਹੀਂ ਕਹਿੰਦਾ ਵੀ ਅਗਲੇ ਦੇ ਘਰ ਆਪਾਂ ਲੱਦ ਕੇ ਲੈ ਜਾਂਗੇ, ਕਿਉਂਕਿ ਜਿਹੜੇ ਸੋਨੇ ਵਰਗੇ ਡੰਗਰ ਆਪਾਂ ਘਰੇ ਜਾ ਕੇ ਲਾਹ ਕੇ ਫੇਰ ਪੈਸੇ ਲੈ ਲਾਂਗੇ।
ਠੀਕ ਆ, ਠੀਕ ਆ। ਨਹੀਂ ਠੀਕ, ਨਹੀਂ ਦਿੰਦਾ ਕੋਈ ਬਿਲਕੁਲ। ਹਾਂ ਵੀ ਆਪਦੇ ਤਸੱਲੀ ਕਰ ਲੇ ਤੇ ਉਦੋਂ ਬਾਅਦ ਪੈਸੇ ਦੇਵੇ।
ਹਾਂ, ਤਸੱਲੀ ਕਰਕੇ ਜੀ, ਬਸ ਬਸ, ਪੂਰੀ ਵਜਨ ਵੱਟੇ ਵਾਲੀ ਮੈਂ ਆ, ਦੁੱਧ 13-14 ਕਿਲੋ ਵਾਲੀ।
ਸੂਆ ਤੀਜਾ, ਸੂਆ ਤੀਜਾ।
ਹਾਂਜੀ, ਸੂਆ ਤੀਜਾ ਜੀ।
ਤੇ ਦੂਜੇ ਸੂਏ ਕੀ ਕਹਿੰਦੇ ਮਾਲਕ?
ਭਾਜੀ 12 ਕਿਲੋ ਦੁੱਧ ਉਹਨਾਂ ਚ ਹੋਇਆ। ਮੈਂ ਐਵੇਂ, ਹਾਂਜੀ, ਪਤਾ ਗੱਲ ਕੀ ਆ, ਵਜਨ ਵਟਾ ਜ਼ਿਆਦਾ ਕਰਕੇ ਤੇ ਮੈਂ ਆਖਿਆ ਨੇ 15 ਕਿਲੋ ਦਿੱਤਾ, ਝੂਠ ਨਹੀਂ ਭਾਜੀ ਮਾਰਨਾ, ਦੁੱਧ 12 ਕਿਲੋ ਮੈਂ ਇਹਨੇ ਚਵਾਇਆ ਵਾ।
ਦਿੱਤਾ ਤਾਂ ਹੋ। ਜੇ ਬੰਦਾ ਚੰਗਾ ਦਾਣਾ ਦੂਣਾ ਪਾਉਣ ਵਾਲਾ ਹੋਇਆ 13-14 ਕਿਲੋ ਦੁੱਧ ਪਾ ਸਕਦੀ ਹੈ, ਪਾ ਸਕਦੀ ਹੈ ਨਾ?
ਹਾਂਜੀ, ਚਲੋ ਜਿੰਨਾ ਵਜਨ ਵਟਾ ਭਾਜੀ ਲੱਗਾ ਨਾ ਤੇ ਨਹੀਂ, ਪੱਕੀ ਗੱਲ ਵਾ ਮਹਾਰਾਜ, ਦੁੱਧ ਤੇ ਭਲਾ ਦੇ ਥੱਲੇ 15 ਲੀਟਰ ਚੋਲੋ, ਬਾਕੀ ਸਾਂਭ ਦੇ ਸਿਰ ਤੇ ਆ ਭਾਜੀ ਸਾਰਾ ਕੰਮ।
ਹਾਂ, ਤੇ ਬਾਕੀ ਬੂਰੀ ਆ ਗਈ।
ਹਾਂਜੀ, ਤਿਲਾਂ ਵਾਲੀ ਬੂਰੀ ਆ। ਹਾਂਜੀ ਜੀ, ਥਣ ਭਾਜੀ ਕਿਤੇ ਤਿੱਪਣ ਲੱਗੀ ਆ, ਮੈਂ ਗੱਲ ਹੀ ਛੱਡ ਦੋ ਤੇ ਰੂੰ ਵਰਗੀ ਪੋਲੀ।
ਹਾਂ, ਨਹੀਂ ਠੀਕ ਆ। ਥਣ ਬੜਾ ਕੰਮ ਦਾ, ਦੂਰਾ ਥਣ ਲੱਗਾ ਦੂਰਾ।
ਹਾਂਜੀ ਹਾਂਜੀ,
ਕਿਆ ਬਾਤ। ਲੈ ਵੇਖੋ ਸੱਜਣੋ, ਕਰੋ ਹਾਂ ਤੋਰ ਚੈੱਕ।
ਫੁੱਲ ਵਜਨ ਵਟਾ ਵਾ ਮਹਾਰਾਜ ਮੈਂ ਦਾ।
ਹਾਂ, ਨਹੀਂ ਨਹੀਂ ਠੀਕ ਆ। ਜੰਮੀ ਪਲੀ ਜਿਵੇਂ ਕਹਿ ਦਿੰਦੇ ਨਾ ਸੱਜਣੋ, ਨਿੱਗਰ ਮੈਂ ਪੂਰੀ ਵਜਨ ਵਾਲੀ।
ਹਾਂਜੀ ਹਾਂਜੀ,
ਕਿਆ ਬਾਤ। ਬਾਕੀ ਖੁੱਲੂਗੀ ਚੰਗੀ।
ਨਹੀਂ ਵੀਰ ਜੀ, ਪੂਰੀ ਬਣ ਕੇ ਮੈਂ ਸੂਗੀ, ਅਜੇ ਦਿਨ 10-12 ਲੈ ਜੂਗੀ।
ਹਾਂ, ਦਿਨ 10 ਲੈ ਜੂਗੀ।
ਹਾਂਜੀ ਹਾਂਜੀ ਜੀ
ਨਹੀਂ ਠੀਕ ਆ ਜੱਟਾ, ਓਕੇ ਰਿਪੋਰਟ ਆ। ਵੇਖੋ ਸੱਜਣੋ, ਨਹੀਂ ਖਰੀ ਹੋਊਗੀ ਇਹ ਮੈਂਹ, ਦੁੱਧ ਨੂੰ ਅਗਲਾ ਬੇਫਿਕਰ ਹੋ ਕੇ ਲੈ ਜੇ।
ਵੀਰ ਜੀ ਮਈਆਂ ਦੋਵੇਂ ਹੀ ਖਰੀਆਂ ਵਾ, ਬਾਕੀ ਆਪਣੇ ਭਾਅ ਬੜੇ ਮਿੱਠੇ ਆ, ਜਿਹੜੀ ਗੱਲ ਇਹ ਬਾਹਰ ਬਾਜ਼ਾਰ 'ਚ ਭਾਅ ਨਹੀਂ ਹੈਗਾ ਕਿਤੇ ਵੀ।
ਹਾਂ, ਭਾ ਮਿੱਠੇ ਆ, ਜਿਵੇਂ ਕਹਿੰਦੇ ਹੁੰਦੇ ਨਾ ਚੁੱਲ੍ਹਾ ਚੁੱਲ੍ਹਾ ਬੜਾ ਤਕੜਾ ਇਹਦੇ ਕਰਮਾਂ ਵਾਲੀ ਦੇ।
ਹਾਂਜੀ
ਕਿਆ ਬਾਤ ਆ, ਜਿਉਂਦੀ ਰਵੇ ਸੱਜਣੋ, ਚੰਗੀ ਮੈਂਹ ਆ। ਤੇ ਗੁਰਲਾਲ ਇਹ ਫਿਰ ਕਿਵੇਂ ਕਰੀਏ?
ਇਹ ਵੀ ਵੀਰ ਜੀ ਐਵੇਂ ਜਾਣ ਕੇ ਆਪਾਂ ਵੀਡੀਓ 'ਚ ਮੁੱਲ ਗਲਤ ਕਰਨੇ ਨਹੀਂ, ਜਿਹੜੀ ਗੱਲ ਵਾ। ਇਹ ਵੀ ਮੁੱਲ ਲੱਖ ਕਰੀ ਜਾਈਏ, 1.5 ਕਰੀ ਜਾਈਏ, ਫਾਇਦਾ ਕੋਈ ਨਹੀਂ, ਜੇ ਉੱਥੇ ਹੀ ਜਾ ਕੇ ਡਿੱਗੇ ਫਾਇਦਾ ਨਹੀਂ। ਇਹ ਵੀ ਲਾਸਟ 95,000 ਦੀ ਮੈਂਹ ਆਪਾਂ ਦੇਣੀ ਹੈ।
ਲੈ ਅੱਜ 95 95 ਹੀ ਚੱਲੂ।
95 95 ਉਹ ਚੋਂ ਮਾਨਤਾਨ ਖੁੱਲੇ ਕਰਾਂਗੇ, ਗੱਲ ਹੀ ਕੋਈ ਨਹੀਂ।
ਵਾਹ ਯਾਰ, ਕਮਾਲ ਦੀ ਗੱਲ ਆ ਵੀ ਮੰਨ ਲਾ ਤੁਰ ਫਿਰ ਕੇ ਘਰਾਂ ਚੋਂ ਪਸ਼ੂ ਲੈਂਦਾ ਮੇਰਾ ਭਰਾ।
ਹਾਂਜੀ ਮੈਂ ਨਾ ਤੁਰ ਫਿਰ ਕੇ ਵੀਰ ਜੀ, ਬਾਕੀ ਗਰੰਟੀ ਵਾਲਾ ਮਾਲ ਆ। ਆਪਾਂ ਜੇ ਗਰੰਟੀ ਦੇਣ ਡਏ ਅਗਲੇ ਦੇ ਘਰ ਜਾ ਕੇ ਛੱਡ ਕੇ ਆਉਂਦੀ ਤੇ ਮੰਨ ਲਓ ਵੀ ਜੇ ਸੋਨਾ ਖੜਾਂਗੇ ਤੇ ਫੇਰ ਅਗਲਾ ਤਿੱਪ ਕੇ ਉੱਥੇ ਜਾ ਕੇ ਕੋਈ ਨੁਕਸ ਕੱਢੇ, ਉਹ ਗੱਲ ਦਾ ਮਜ਼ਾ ਨਹੀਂ।
ਹਾਂ
ਤਸੱਲੀ ਕਰਾ ਕੇ ਆਪਾਂ ਫੇਰ ਪੈਸੇ ਲਵਾਂਗੇ ਜੀ।
ਵਾਕਿਆ ਹੀ ਨਹੀਂ, ਠੀਕ ਹੈ। ਇਹ ਵੀ 95 ਚ ਛੋੜ ਛੱਪਾ ਖੁੱਲਾ।
ਹਾਂਜੀ ਛੋੜ ਛੱਪਾ ਕਰਾਂਗੇ ਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ ਹਾਂਜੀ
ਲਓ ਵੀ ਸੱਜਣੋ, ਇਹ ਐਨੀਮਲ ਸੁਰ ਸਿੰਘ ਪਿੰਡ ਗਰਲਾਲ ਵੀਰ ਦੇ ਕੋਲੇ ਦੋ ਝੋਟੀਆਂ ਵਿਕਰੀ ਵਾਲੀਆਂ, ਇੱਕ ਤੀਜਾ ਸੂਆ ਤੇ ਇੱਕ ਸੱਜਣੋ ਦੂਜਾ ਸੂਆ। ਤਿੰਨਾਂ ਦੀ ਵੀਡੀਓ ਕਰਨੀ ਸੀ ਤੇ ਆਉਂਦਿਆਂ ਨੂੰ ਇੱਕ ਦਾ ਜਿਹੜਾ ਸੌਦਾ ਹੋ ਗਿਆ ਤੇ ਫਿਰ ਦੋ ਵਿਖਾਤੀਆਂ। ਹੁਣ ਤੁਹਾਨੂੰ ਆ ਕੇ ਵੇਖ ਕੇ ਕਰਕੇ ਤਸੱਲੀ। ਭਰਾ ਨੇ ਤਾਂ ਤੁਹਾਨੂੰ ਵੱਡੀ ਆਫਰ ਦਿੱਤੀ ਆ ਵੀ ਘਰੇ ਵੀ ਮੰਗਾ ਕੇ ਅਗਲਾ ਆਪਦੇ ਥਣ ਥੁਣ ਟਿੱਪ ਕੇ ਭਾਰ ਪੈਂਦਾ ਵੇਖ ਕੇ ਰੁਪਈਏ ਦੇ ਦੇ ਸਾਨੂੰ, ਅਸੀਂ ਘੰਟਾ ਰੁਕ ਵੀ ਜਾਵਾਂਗੇ।
ਮੈਂ ਨਾ ਵੀਰ ਜੀ ਤਸੱਲੀ ਕਰਾ ਕੇ ਤੇ ਫੇਰ ਪੈਸੇ ਲਿਆਵਾਂਗੇ ਤੇ ਕੋਈ ਗੱਲ ਹੀ ਨਹੀਂ, ਜਿੱਥੇ ਮਰਜ਼ੀ ਕੋਈ ਮੰਗਾ ਲਿਆ, ਆਪਾਂ ਭੈਣ ਭਰਾਵਾਂ ਦੇ ਘਰੇ ਲਾ ਕੇ ਆਵਾਂਗੇ।
ਧੰਨਵਾਦ ਹੈ ਯਾਰ, ਧੰਨਵਾਦ। ਨਹੀਂ ਧੰਨਵਾਦ, ਵੱਡੀਆਂ ਆਫਰਾਂ।
ਹਾਂਜੀ ਹਾਂਜੀ ਹਾਂਜੀ
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ। ਤੇ ਇੱਕ ਵਾਰੀ ਆਪਣਾ ਐਡਰੈਸ ਫੇਰ ਕਰ ਦੇ ਕਨਫਰਮ ਮੇਰਾ ਭਰਾ।
ਵੀਰ ਜੀ ਐਡਰੈਸ ਮੇਰਾ ਨਾਮ ਆ ਸਰਦਾਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਠੀਕ ਆ,
ਨੰਬਰ ਹੈਗਾ ਜੀ 8217282497।
ਧੰਨਵਾਦ ਵੀਰੇ ਤੇਰਾ ਵੀ ਜੀ।
ਹਾਂਜੀ ਜੀ ਆਇਆਂ ਨੂੰ ਵੀਰ ਜੀ, ਜੀ ਆਇਆਂ।
ਹੈ।